ਰੁਪਿੰਦਰ ਕੌਰ ਦੇ ਬਾਪ ਨੇ ਆਖੀ ਵੱਡੀ ਗੱਲ। ਉਸਨੇ ਕਿਹਾ ਕਿ ਗੁਰਵਿੰਦਰ, ਜੋ ਕਿ ਮੇਰਾ ਸਾਧਾਂ ਵਰਗਾ ਜਵਾਈ ਸੀ, ਜਦੋਂ ਵੀ ਉਹ ਸਾਡੇ ਕੋਲ, ਭਾਵ ਕਿ ਆਪਦੇ ਸਹੁਰੇ ਆਉਂਦਾ ਸੀ, ਤਾਂ ਉਸਨੇ ਕਦੇ ਵੀ ਜਵਾਈਆਂ ਵਾਲਾ ਰੋਹਬ ਨਹੀਂ ਰੱਖਿਆ ਸੀ। ਉਹ ਤਾਂ ਬੜਾ ਨਿਮਾਣਾ ਜਿਹਾ ਹੋ ਕੇ ਆਉਂਦਾ ਸੀ, ਪਰ ਮੇਰੀ ਧੀ ਹੀ ਮਾੜੀ ਨਿਕਲੀ। ਮੈਨੂੰ ਤਾਂ ਦੱਸਦਿਆਂ ਵੀ ਸ਼ਰਮ ਆਉਂਦੀ ਹੈ ਇਸ ਦੇ ਕਾਰੇ, ਕਿਉਂਕਿ ਜਦੋਂ ਆਲੇ ਦੁਆਲੇ ਦੇ ਲੋਕ ਪੁੱਛਦੇ ਨੇ ਕਿ ਰੁਪਿੰਦਰ ਤੁਹਾਡੀ ਧੀ ਆ, ਤਾਂ ਮੇਰੀਆਂ ਧਾਹਾਂ ਨਿਕਲ ਜਾਂਦੀਆਂ, ਮੈਂ ਕੀ ਜਵਾਬ ਦੇਵਾਂ। ਮੇਰਾ ਸਾਧਾਂ ਵਰਗਾ ਜਵਾਈ ਇਸ ਕੁਲੈਹਣੀ ਨੇ ਖਤਮ ਕਰ ਦਿੱਤਾ, ਉਹ ਵੀ ਦੋ ਟਕੇ ਦੇ ਆਸ਼ਕ ਪਿੱਛੇ ਲੱਗ ਕੇ। ਜੇ ਉਸ ਨੂੰ ਨਹੀਂ ਪਸੰਦ ਸੀ ਤਾਂ ਮੈਨੂੰ ਹੀ ਆ ਕੇ ਦੱਸ ਦਿੰਦੀ, ਮੈਂ ਆਪਦਾ ਜਵਾਈ ਤਾਂ ਬਚਾ ਲੈਂਦਾ, ਪਰ ਇਸ ਕੁਲੈਹਣੀ ਨੇ ਤਾਂ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ। ਮੇਰਾ ਜਵਾਈ ਤਾਂ ਮੈਨੂੰ ਆਪਦੇ ਧੀਆਂ ਪੁੱਤਾਂ ਤੋਂ ਵੀ ਵੱਧ ਸਾਂਭਦਾ ਸੀ। ਜਦੋਂ ਮੇਰੀ ਪਿੱਛੇ ਜਿਹੇ ਬਾਂਹ ਖੜ੍ਹ ਗਈ ਸੀ ਤਾਂ ਉਸਨੇ ਮਾਲਿਸ਼ ਕਰ ਕਰਕੇ ਦਿਨ ਰਾਤ ਇੱਕ ਕਰ ਦਿੱਤਾ ਤੇ ਮੈਨੂੰ ਠੀਕ ਕਰ ਦਿੱਤਾ। ਇਸ ਕੁੜੀ ਨੂੰ ਤਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ।